ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਜਗਦੇਵ ਖੁਰਦ ਪ੍ਰਿੰਸ ਡੇਅਰੀ ਤੇ ਪਹੁੰਚੇ ਆਪਾਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਵਿਖਾਵਾਂਗੇ, ਦੋਵੇਂ ਗੱਭਣਾਂ ਤਿਆਰ ਆ ਤੇ ਇੱਕ ਨਾਲ ਕੱਟੀ ਵਿਖਾਵਾਂਗੇ ਤੁਹਾਨੂੰ। ਤੇ ਆਪਾਂ ਪਹੁੰਚੇ ਆ ਵੀਰ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ ਵੀਰ ਜੀ?
ਵਧੀਆ, ਚੜ੍ਹਦੀ ਕਲਾ ਜੀ। ਤੇ ਕਿਵੇਂ ਰਿਹਾ ਕੱਲ੍ਹ ਵਾਲੀ ਵੀਡੀਓ ਦਾ?
ਕੱਲ੍ਹ ਦੇ ਮਹਾਰਾਜ ਦੀ ਕਿਰਪਾ ਹੀ ਵੀਰ ਜੀ, ਕਿਰਪਾ ਹੀ ਆ, ਤੁਹਾਨੂੰ ਪਤਾ ਮਾਲ ਭਾਅ ਪਾਈਦਾ, 5-700 ਮੁਨਾਫਾ ਰੱਖ ਕੇ 1000 ਦੇ ਦਈਦਾ ਆ ਮਾਲ।
ਅੱਛਾ ਜੀ। ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਸਹੀ।
ਗਾਂਹ ਵੀ ਕਿਸੇ ਵੀਰ ਨੇ ਵੇਚਣਾ ਹੋਵੇ ਤੇ ਚਲੋ 10 ਰੁਪਏ ਉਹਨੂੰ ਵੀ ਜਾ ਕੇ ਬਚਣ, ਤੇ ਫੇਰ ਹੀ ਆ, ਤੁਹਾਨੂੰ ਪਤਾ ਦੂਰ ਨੇੜੇ ਮਾਲ ਜਾਂਦਾ ਆ।
ਹਾਂਜੀ ਹਾਂਜੀ। ਹਾਂਜੀ।
ਹਾਂਜੀ, ਹੁਣ ਝੋਟੀਆਂ ਜਿਹੜੀਆਂ ਆਪਾਂ ਪਹਿਲੇ ਨੰਬਰ ਵਾਲੀ ਪਾਈ ਉਹ ਫਿਰੋਜ਼ਪੁਰ ਗਈ ਆ ਝੋਟੀ, ਤੇ ਇੱਕ ਆਪਣੀ ਗਈ ਆ ਉਹਦੇ ਲਾਗੇ ਬੁਢਲਾਡੇ ਚਲ ਗਈ ਆ, ਮਾਨਸੇ ਲਾਗੇ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਤੇ ਤੁਹਾਨੂੰ ਪਤਾ ਮਾਲ ਜਾਂਦਾ ਦੂਰ, ਤੇ ਐਂ ਜੀ ਫਿਰ ਭੈਣ ਭਰਾ ਦੂਰੋਂ ਨੇੜਿਓਂ ਜੁੜੇ ਆ।
ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਪ੍ਰਿੰਸਪਾਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਕੋਈ ਮੇਰਾ ਭਰਾ ਵਧੀਆ ਵੀਡੀਓ ਨੂੰ ਰਿਸਪੌਂਸ ਦਿੰਦੇ ਆ ਵੀਰ ਭਰਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਬੜੀ ਕਿਰਪਾ ਵਾਹਿਗੁਰੂ ਦੀ, ਤੇ ਬਾਕੀ ਕੋਈ ਸ਼ੇਅਰ ਲਾਈਕ ਕਮੈਂਟ ਕਰੇ ਭੈਣ ਭਰਾ।
ਨਹੀਂ, ਬੜੀ ਕਿਰਪਾ ਵਾਹਿਗੁਰੂ ਦੀ। ਚਲੋ ਠੀਕ ਹੈ ਜੀ, ਤੇ ਉਹਨਾਂ ਵਾਸਤੇ ਖੁੱਲੀਆਂ ਛੋਟਾਂ।
ਹਾਂਜੀ, ਹਾਂ, ਖੁੱਲੀਆਂ ਛੋਟਾਂ, ਪਰ ਕਮੈਂਟ ਵਧੀਆ ਵਧੀਆ ਕਰੇ, ਜੰਜ ਵੀਰ ਭਰਾ ਵਧੀਆ ਵਧੀਆ ਕਰਦੇ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਤੇ ਬਈ ਆ ਪਹਿਲੇ ਨੰਬਰ ਤੇ ਝੋਟੀ ਦੱਸਿਓ ਇਹਦੇ ਬਾਰੇ ਵੀ ਕਿੰਨਾ ਕੁ ਟਾਈਮ ਖੜਦੀ ਆ।
ਹਾਂਜੀ ਹਾਂਜੀ। ਇਹ ਵੀਰ ਜੀ ਪੂਰੀ ਵੱਡੀ ਝੋਟੀ, ਸਿੰਗ ਵਿਖਾਓ ਝੋਟੀ ਦਾ ਮਾੜਾ ਜਿਹਾ, ਇਧਰੋਂ ਅੱਗੋਂ ਹੋ ਕੇ ਸਿੰਗੀ ਵਿਖਾਓ, ਸਿੰਗੀ ਵਿਖਾਓ ਮਾੜੀ ਜੀ।
ਠੀਕ ਹੈ, ਲਓ ਬਈ ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਆਪਾਂ। ਸਿੰਘ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਵੀਰ ਜੀ ਬੜੀਆਂ ਮੈਂ ਬਾਹਰੋਂ ਵੀ ਝੋਟੀਆਂ ਲਿਆ ਕੇ, ਸਾਰੇ ਥਾਂ ਲਿਆ ਕੇ ਝੋਟੀਆਂ, ਕੋਈ ਇੰਡੀਆ ਦਾ ਕੋਨਾ ਨਹੀਂ ਛੱਡਿਆ ਜਿੱਥੋਂ ਝੋਟੀ ਲਿਆ ਕੇ ਨਹੀਂ ਵੇਚੀ।
ਅੱਛਾ ਜੀ।
ਆਹ ਵੇਖੋ ਝੋਟੀ ਵੀਰ ਜੀ, ਝੋਟੀ ਸੋਹਣ ਪੁਣੇ 'ਚ ਕਈ ਬੜੀਆਂ ਹੁੰਦੀਆਂ ਤੇ ਥੱਲਿਓਂ ਨਹੀਂ ਹੁੰਦੀਆਂ।
ਹਾਂਜੀ।
ਝੋਟੀ ਦੀ ਸਿੰਗੀ ਵੇਖੋ ਕਿੱਡੀ ਡਾਢੀ ਲੱਗੀ ਤੇ ਥੱਲਿਓਂ ਵੇਖੋ ਝੋਟੀ ਤਿਆਰ ਹੋਣ ਦੀ।
ਠੀਕ ਹੈ, ਠੀਕ ਹੈ।
ਆ ਸਾਰੀਆਂ ਅਜੇ ਭਾਜੀ ਆ ਵੇਖੋ ਢਿੱਲਾਂ ਵੱਟ ਵੁੱਟ ਸਾਰੇ ਭਰਨੇ ਝੋਟੀ ਨੇ ਜੀ।
ਲਓ ਬਾਈ ਜੀ ਕਰੋ ਚੈੱਕ। ਅੱਛਾ ਜੀ।
ਪੂਰਾ ਇੱਕ ਹਫਤਾ ਪਿਆ ਵੀਰ ਜੀ ਝੋਟੀ ਦਾ, ਤੇ ਥਣ ਵੇਖੋ ਕੱਲਾ ਕੱਲਾ ਗੁੱਠ ਗੁੱਠ ਤੇ ਲੱਗਾ ਕੱਟੀ ਨੂੰ ਥਣ, ਤੇ ਪੂਰੀ ਭਾਰੀ ਆ, ਕੋਈ ਛੋਟੀ ਸਮਝ ਕੇ ਵੀਰ ਜੀ ਸੌਦਾ ਨਾ ਕਰੇ, ਪੂਰੀ ਜੰਮੀ ਪਲੀ ਕੱਟੀ ਆ।
ਠੀਕ ਹੈ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ।
ਤੇ ਆ ਮਿਲਕ ਵੇਨ ਵਿਖਾਓ ਵੀਰ ਜੀ ਮਾੜੀ ਜੀ, ਆ ਵੇਖੋ
ਠੀਕ ਹੈ, ਠੀਕ ਹੈ। ਲਓ ਬਾਈ ਜੀ ਲਾਗੇ ਤੋਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗੈਪ।
ਭਾਜੀ, ਐਰ ਕੀ ਦੂਜਾ ਸੂਆ ਤੇ ਪਹਿਲਣ ਕੱਟੀ ਨੇ 15 ਕਿਲੋ ਦੁੱਧ ਪਾਇਆ।
ਅੱਛਾ ਜੀ।
ਵੇਖੋ ਮਿਲਕ ਵੇਨ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਬਹੁਤ ਹੀ ਚੰਗੀ ਮਿਲਕ ਵੈਨ ਆ।
ਬਾਕੀ ਵੀਰ ਭਰਾ ਜਿਹੜਾ ਮੇਰਾ ਭਰਾ ਵੀਡੀਓ ਵੇਖਣ ਦਿਆ ਆ, ਉਹਨੂੰ ਪਤਾ ਹੀ ਲੱਗ ਹੀ ਜਾਣਾ ਵਾ ਵੀ ਕਿੰਨੇ ਕੁ ਕਰਤੂਤ ਦੀ ਮਾਲਕ ਆ ਮੈਂ।
ਹਾਂਜੀ। ਠੀਕ ਹੈ, ਠੀਕ ਹੈ। ਤੇ ਇਹ ਤੇ ਗੱਲ ਸਹੀ ਹੈ।
ਹਾਂਜੀ ਹਾਂਜੀ।
ਲਓ ਬਾਈ ਚੱਡਾ ਚੁੱਡਾ ਬਹੁਤ ਹੀ ਚੰਗਾ ਵਾ।
ਕੱਟੀਆਂ ਵੀਰ ਜੀ ਆਪਾਂ ਪਾਉਣੀਆਂ ਹੈ ਅੱਜ ਉਤਰਾ ਚਾਰ, ਤੇ ਦੋ ਕੱਟੀਆਂ ਆਪਣੀਆਂ ਚਲ ਗਈਆਂ ਮੁਕਤਸਰ, ਤੇ ਇੱਕ ਕੱਟੀ ਆਪਣੇ ਇੱਥੋਂ ਪਿੰਡ ਦਾ ਵੀਰ ਲੈ ਗਿਆ ਆ।
ਅੱਛਾ ਜੀ। ਅੱਛਾ ਜੀ।
ਹੁਣ ਇੱਕੋ ਕੱਟੀ ਵਿਖਾਉਣੀ ਆਪਾਂ ਵੀਡੀਓ 'ਚ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਵੀਰ ਭਰਾਵਾਂ ਦੇ ਕਮੈਂਟ ਵੀ ਆਉਂਦੇ ਸੀ ਵੀ ਇਹ ਕੱਟੀਆਂ ਪਾਓ ਵੀਡੀਓ 'ਚ।
ਆਹ ਕੱਲ ਤੁਸੀਂ ਨਹੀਂ, ਕੱਲ ਤੁਸੀਂ ਕਿਹਾ ਸੀ ਚਾਰ ਕੱਟੀਆਂ ਪਾਉਣੀਆਂ।
ਹਾਂਜੀ, ਵਿਖਾ ਦੇਣੀਆਂ ਹੈ। ਹਾਂਜੀ, ਕਈ ਵੀ ਇੱਕ ਵੀਰ ਦਾ ਕਮੈਂਟ ਆਇਆ ਵੀ ਵੀਡੀਓ 'ਚ ਵਿਖਾ ਦੇਣੀਆਂ ਕੱਟੀਆਂ ਕੱਟੀਆਂ, ਫਿਰ WhatsApp ਤੇ ਵੀਰ ਨੇ ਫੋਟੋ ਵੀਡੀਓ ਮੰਗਾ ਲਈ ਤੇ ਜੋੜਾ ਲੈ ਗਿਆ ਲਾ ਦੇ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ ਫੇਸ ਕੁਆਲਿਟੀ ਸਿੰਘ ਸੁੰਗ ਕਰੋ ਚੈੱਕ, ਜੈਡ ਬਲੈਕ ਆ ਗਈ ਜੇ ਤੇ ਕੱਦ ਕਾਠ ਵੀ
ਆਹ ਵੇਖੋ ਸਿੰਗੀ।
ਆ ਗਏ ਇੱਥੇ ਘਰ।
ਚੰਗਾ ਵਾ ਤੇ ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਲੈ ਜੂਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਤੇ ਬਹੁਤ ਹੀ ਜ਼ਿਆਦਾ ਵਾ।
ਮੈਂ ਨਾ ਥੱਲੇ ਤੰਬੂ ਹੀ ਤਾਣੇ ਵੀਰ ਜੀ ਝੋਟੀ ਨੇ।
25 ਤਰੀਕ ਨੂੰ ਦਿਨ ਪੂਰੇ ਹੁੰਦੇ ਵੀਰ ਜੀ ਇਹਦੇ।
ਐਨ ਐਚਐਫ ਗਾਵਾਂ ਵਰਗਾ ਹੀ ਬਹਾਨਾ ਕਰ ਜਾਣਾ ਇਹਨੇ ਜਿੱਦਣ ਤਿਆਰ ਹੋ ਗਈ ਪੂਰੀ।
ਪੰਜੀ ਨੂੰ।
25 ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ।
ਠੀਕ ਹੈ।
ਉੱਤੇ ਦਿਨ ਲੈ ਜਾ 2 ਲੈ ਜਾ 4 ਲੈ ਜਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਜੀ, ਅਜੇ ਬਣ ਬਣ ਕਮਲੀ ਹੋ ਜਾਣਾ ਇਹਨੇ।
ਅੱਜ 17 ਤਰੀਕ ਹੋ ਗਈ ਆ, ਉਹੋ ਹੀ ਹਫਤੇ ਦੇ ਲਗਭਗ ਹੀ ਵੀਰ ਜੀ ਖੜਦੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਉਹ 25 26 ਨੂੰ ਹੁੰਦੇ ਪਏ ਹਫਤੇ। ਸਿੰਗੀ ਵੇਖੋ ਨਿੱਕੀ ਨਿੱਕੀ ਲੱਗੀ, ਪੂਰੀ ਵੱਡੀ ਝੋਟੀ ਆ, ਕੱਦ ਕਾਠ ਵਾਲੀ ਵੇਖੋ।
ਠੀਕ ਹੈ। ਲਓ ਬਾਜੀ, ਸਿੰਗ ਸੁੰਗ ਤੇ ਫੇਸ ਕੁਆਲਿਟੀ ਕਰੋ ਜੀ ਚੈੱਕ। ਠੀਕ ਹੈ, ਠੀਕ ਹੈ ਜੀ।
ਹਾਂਜੀ, ਗਾੜੀ ਗੁੜੀ ਮਾੜੀ ਵਿਖਾਓ ਵੀਰ ਜੀ ਝੋਟੀ ਕੱਢ ਕੇ।
ਜੀ
ਕੋਈ ਨਹੀਂ, ਉੱਥੇ ਲੈ ਜਾਓ, ਉੱਥੇ ਕੋਈ ਨਹੀਂ।
ਖਾ ਲੈਂਦੇ। ਲਓ ਜੀ, ਥਣ ਥੁਣ ਜਿਹੜਾ ਚਵਾਂ ਨੁੱਕਰਾਂ ਤੇ ਇੱਕੋ ਜਿਹਾ ਲੱਗਾ ਵਾ, ਐਨ ਗਿੱਠ ਗਿੱਠ ਤੇ ਹੀ ਥਣ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਹਜੇ ਹਵਾਨੇ ਤੇ ਬਹੁਤ ਹੀ ਜ਼ਿਆਦਾ ਵਾ।
ਮੈਂ ਨਾ ਸ਼ਾਂਤ ਸੁਭਾਅ ਦੀ ਕੱਟੀ ਆ ਤੇ
ਠੀਕ ਹੈ, ਠੀਕ ਹੈ ਜੀ।
ਇਹ ਵੀਰ ਜੀ ਆਪਣੇ ਸਾਂਝ ਵਾਲੇ ਬੰਦੇ ਆ ਜਿੰਨਾ ਕੋਲ ਕੱਟੀ ਲਈ ਆ।
ਅੱਛਾ ਜੀ, ਠੀਕ ਹੈ, ਠੀਕ
ਹਾਂਜੀ ਹਾਂਜੀ, ਸੂਆ ਦੂਜਾ ਜੇ ਤਾਂ ਮਗਰ ਪਿਛਲੇ ਇੱਕ ਸੂਏ ਕੱਟੀ ਇਹਨਾਂ ਦੇ ਘਰ ਬੱਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਪਹਿਲਾਂ ਨੇ ਬਾਈ ਕਹਿੰਦਾ ਕਿ 15 ਲੀਟਰ ਜਿਹੜਾ ਦੁੱਧ ਭਰਿਆ ਸੀ ਤੇ ਬਾਕੀ ਕੋਈ ਥਣ ਚੱਡੇ ਤੋਂ ਹਿਸਾਬ ਲਾਵੇ ਵੀ ਐਤਕੀ ਕਿੰਨਾ।
ਐ ਕੀ ਵੀਰ ਜੀ, ਜ਼ਿਆਦਾ ਨਹੀਂ, ਚਲੋ ਪੱਠੇ ਪੁੱਠਿਆਂ ਦੀ ਛਾਟ ਆ, ਗਰਮੀ ਆ, ਜ਼ਿਆਦਾ ਨਹੀਂ।
ਹਾਂਜੀ ਹਾਂਜੀ,
ਮੈਂ ਤਾਂ ਕੱਟੀ ਹੁਣ ਵੀ 17 16 17 ਕਿਲੋ ਤੋਂ ਘੱਟ ਨਹੀਂ ਦੁੱਧ ਪਾਊਗੀ।
ਅੱਛਾ ਜੀ,
ਆ ਵੇਖੋ ਵੀਰ ਜੀ, ਆ ਲੇਵਾ, ਬਾਕੀ ਬੰਤਰ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਸਫਾਈਆਂ ਸਫਾਈਆਂ
ਜੇ ਭਾਂਡਾ ਥੱਲੇ ਥੱਲੇ ਹੋਊਗਾ ਤੇ ਫੇਰ ਹੀ ਦੁੱਧ ਪਊਗਾ ਭਾਂਡੇ 'ਚ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ।
ਜੇ ਭਾਂਡਾ ਹੀ 20 ਕਿਲੋ ਦਾ ਆ ਤੇ ਉਹ 'ਚ 50 ਕਿਲੋ ਦੁੱਧ ਕਿੰਜ ਪੈ ਜਾਊਗਾ?
ਹਾਂਜੀ ਹਾਂਜੀ,
ਖਿੱਚੋ ਮਾੜੀ ਜਿਹੀ ਤਾਂ।
ਨਹੀਂ ਪਾਉਣਾ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ
ਲਓ ਬਾਜੀ, ਕਰੋ ਚੈੱਕ, ਬਾਕੀ ਬਿੰਦੀਆਂ ਵਾਲਾ ਚੱਡਾ ਆ ਗਿਆ ਜੀ, ਅੱਖਾਂ ਵਾਲਾ।
ਹਾਂਜੀ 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 ਹਾਂਜੀ।
ਤੇ ਇਹਦਾ ਬਾਈ ਮੁੱਲ ਫਿਰ?
ਮੁੱਲ ਵੀਰ ਜੀ, ਇਹ ਵੀਰ ਭਰਾ ਨੇ, ਚਲੋ ਵੀਰ ਭਰਾ ਕਮੈਂਟ ਵੀ ਕਰਦੇ ਆ ਵੀ ਮੁੱਲ ਵੀਡੀਓ 'ਚ ਦੱਸ ਦਿਆ ਕਰੋ, ਕਿਉਂਕਿ ਤੁਹਾਨੂੰ ਪਤਾ ਇਹ ਹੈਗੀਆਂ ਝੋਟੀਆਂ ਵੱਡੀਆਂ ਤੇ ਮੁੱਲ ਰੇਟ ਜਾਇਜ਼ ਹੀ ਆ, ਤੇ ਪਰ ਮੁੱਲ ਫੋਨ ਤੇ ਕਰਾਂਗੇ।
ਅੱਛਾ, ਹਾਂਜੀ, ਅੱਛਾ,
ਪਤਾ ਕੀ ਚੱਕਰ ਆ, ਇਹ ਵੀਰ ਭਰਾਵਾਂ ਨੇ ਹਾਂਜੀ ਤੁਹਾਨੂੰ ਪਤਾ ਸੌਦੇ ਸੁੱਦੇ ਫਿਰ ਹੋ ਜਾਂਦੇ ਆ, ਤੇ ਕਿਸੇ ਨੇ ਵੇਚਣ ਵਾਸਤੇ ਖੜਨੀਆਂ, ਗਾਂਹ ਚੈਨਲਾਂ ਤੇ ਚੜਨੀਆਂ ਝੋਟੀਆਂ, ਤੇ ਕਿਸੇ ਵੀਰ ਭਰਾ ਦਾ ਪੜਦਾ ਹੁੰਦਾ 100, ਉਹਨੇ ਵੀ ਅਗਲੇ ਨੇ 10 ਰੁਪਏ ਬਚਾਉਣੇ ਜਾ ਕੇ ਸਾਡੇ ਕੋਲ।
ਹਾਂਜੀ, ਠੀਕ ਹੈ, ਠੀਕ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਕੋਈ ਨਹੀਂ, ਜਿਹਦੇ ਕਰਮਾਂ 'ਚ ਹੋਊਗੀ ਵਿਚਾਰੀਆਂ ਚੱਲ ਜਾਣਗੀਆਂ।
ਬਾਕੀ ਭਾ ਜਾਂ ਮਾਲ ਕੋਈ ਫੋਨ ਲਾਵੇ ਭੈਣ ਭਰਾ, ਕੋਈ ਗੱਲ ਨਹੀਂ ਆ।
ਪੂਰੇ ਰੇਟ ਜਾਇਜ਼ ਆ,
ਅੱਛਾ ਜੀ, ਠੀਕ ਹੈ, ਠੀਕ ਹੈ,
ਬਾਕੀ ਤੀਤ ਮਾਨ ਪੂਰਾ ਹੋਊਗਾ ਫੁੱਲ।
ਤੁਹਾਨੂੰ ਪਤਾ ਰੇਟ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਲਓ ਭਾਜੀ,
ਬਾਕੀ ਥਣ ਥੁਣ ਅੰਚਲ ਵੇਖੋ ਝੋਟੀ ਨੂੰ ਕਿੰਜ ਲੱਗਾ, ਇਧਰੋਂ ਮੜੀ ਵੀਰ ਜੀ ਵਿਖਾਓ ਗਾੜੀ ਗੁੜੀ।
ਬਾਕੀ ਬਿਲਕੁਲ ਨਾਰਮਲ ਰੇਟ ਬਾਈ ਕਹਿੰਦਾ ਕਿ ਕਰਾਂਗੇ।
ਹਜੇ ਤਾਂ ਵੀਰ ਜੀ ਲੇਵਾ ਭਰਨਾ ਹੈ, ਥਣ ਬਹੁਤ ਚੰਗਾ ਲੱਗਾ ਝੋਟੀ ਨੂੰ।
ਤੇ ਕਰੋ ਚੈੱਕ ਮਿਲਕ ਵੈਨ ਜੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਸੋਹਣ ਪੁਣਾ ਬੜਾ ਵੀਰ ਜੀ, ਆ ਵੇਖੋ ਸਨੱਖ ਪੁਣਾ ਵੇਖੋ ਕਿੱਡਾ ਝੋਟੀ ਦਾ,
ਤੇ ਠੀਕ ਹੈ, ਠੀਕ ਹੈ ਜੀ। ਲਓ ਬਾਜੀ, ਕਰੋ ਚੈੱਕ ਫੇਸ ਕੁਆਲਿਟੀ।
ਹੈ ਗੱਲਬਾਤ।
ਸਨੱਖ ਪੁਣਾ ਆ।
ਠੀਕ ਹੈ ਜੀ। ਤੇ ਬਾਈ ਆ ਜਿਹੜੀ ਦੂਜੇ ਨੰਬਰ ਤੇ ਝੋਟੀ ਆ?
ਹਾਂਜੀ ਭਾਜੀ, ਇਹ ਝੋਟੀ ਹੈਗੀ ਆ 18 ਕਿਲੋ ਵਾਲੀ, ਪੂਰੀ ਵੱਡੀ ਤੇ ਪਿੱਠ ਪੁੜਾ ਵੇਖੋ ਤੇ ਲੇਵਾ ਵੇਖੋ, ਹਜੇ ਵੀਰ ਜੀ ਅੱਧੀ ਵੀ ਨਹੀਂ ਬਣੀ ਤੇ ਥਣਾਂ ਦੇ ਵਿੱਚ ਸ਼ਹਿਦ ਆਉਂਦਾ, ਸ਼ਹਿਦ ਸ਼ਹਿਦ ਆਉਂਦਿਆ ਆ, ਤੇ ਪੂਰੀ ਵੱਡੀ ਝੋਟੀ ਆ ਤੇ ਥਣ ਵੇਖੋ ਗੁੱਟ ਗੁੱਟ ਤੇ ਲੱਗਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਇਹ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਇਹਦੇ ਸ਼ਹਿਦ ਹੀ ਆਉਂਦਿਆ ਵਾ। ਤੇ ਇਹ ਕਿੰਨਵਾਂ ਸੂਆ ਸੂਗੀ?
ਸੂਆ ਇਹਨੇ ਐਰਕੀ ਵੀਰ ਜੀ ਤੀਜਾ ਸੂਆ ਸੂਣਾ ਜੇ,
ਤੀਜਾ ਸੂਆ।
ਅੱਛਾ ਜੀ,
ਪੂਰਾ ਤੀਜਾ ਸੂਆ, ਦੋ ਸੂਏ ਵੀਰ ਹੋਣਾ ਪੀਤੇ ਜੇ।
ਅੱਛਾ ਜੀ, ਅੱਛਾ,
ਪਿਛਲੇ ਸੂਏ ਮੈਂ ਝੋਟੀ ਲੈਣਾ ਹਾਂ, ਪਰ ਉਹਨਾਂ ਵੀਰ ਹੋਣਾ ਦਿੱਤੀ ਨਹੀਂ। ਪਾਕਿਸਤਾਨੀ ਰਵਾ ਆ ਵੇਖੋ ਨੀਲੀ ਰਾਵੀ ਦਾ।
ਠੀਕ ਹੈ, ਠੀਕ ਹੈ। ਲਓ ਵੀ ਨੀਲੀ ਦਾ ਪੱਖ ਰੱਖਦੀ ਆ ਤੇ ਨੀਲੀ ਰਾਵੀ ਦੇ ਵਿੱਚ ਇਹਦੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ।
ਹਾਂਜੀ ਹਾਂਜੀ, ਨੀਲੀ ਦਾ ਪੱਖ ਰੱਖਦੀ ਹੈ। ਹਾਂਜੀ, ਨੀਲੀ ਦਾ ਪੱਖ ਰੱਖਦੀ ਹੈ।
ਪੂਰੀ
ਲਾਗੇ ਥਾਂ ਦੇ
ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਹੀ
ਵੱਡੀ ਵੀਰ ਜੀ, ਪਲੀ ਜੁੜੀ ਕੱਟੀ ਆ,
ਅਜੇ ਅੱਧੀ ਮਹੀਂ ਨਹੀਂ ਆਈ ਹੈਗੀ।
ਜ਼ਿਆਦਾ ਚੌੜੀ ਆ। ਅੱਛਾ ਜੀ,
ਅੱਧੀ ਵੀ ਬਣੀ ਆ ਜੀ।
ਹਾਂਜੀ।
ਅਜੇ ਬਾਨਾ ਇਹਨੇ ਵੀ ਜੀ ਦੇਣਾ ਜੇ 8-9 ਲੈ ਜਾਣੇ ਜਿਵੇਂ ਤੁਹਾਨੂੰ ਆਖ ਦਈਏ, ਕਿਉਂ ਵੀ ਅਜੇ ਆ ਵੇਖੋ ਕੋਈ ਪੁੜਾ ਨਹੀਂ ਖਿੱਚਿਆ ਝੋਟੀ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕਿੰਨਾ ਟਾਈਮ ਲੱਗੂਗੀ? ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ।
ਖੋਲੋ ਵੀਰ ਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਚੰਗਾ ਤੇ ਪਿੱਠ ਪੁੜੇ ਵੱਲੋਂ ਐਨ ਮੰਜਾ ਹੀ ਡਹਿੰਦਾ ਇਸ ਹਿਸਾਬ ਨਾਲ।
ਸਿੰਗੀ ਵੇਖੋ ਵੀਰ ਜੀ, ਨਿੱਕੀ ਨਿੱਕੀ ਇਹਨੂੰ ਵੀ ਲੱਗੀ।
ਠੀਕ ਹੈ, ਲਓ ਬਾਈ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਆ ਗਿਆ ਵਾ। ਦਿਨ ਲੈ ਜੂਗੀ ਬਾਈ ਕਹਿੰਦਾ ਕਿ ਵੀ ਕੋਈ 8 ਤੋਂ 10 ਦਿਨ ਹੋਰ।
ਆਖੀ ਵੇਖੋ, ਆਹੀ ਦਈਦਾ ਨਾ ਇੱਕ ਮੰਜਾ ਡਹਿੰਦਾ, ਤੇ ਸੱਚੀ ਮੰਜਾ ਡਹਿੰਦਾ ਜੇ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਪਿੱਠ ਪੁੜੇ ਵੱਲੋਂ ਬਹੁਤ ਹੀ ਜ਼ਿਆਦਾ ਚੌੜੀ ਆ ਗਈ ਆ ਤੇ ਥਣ ਇਹਨੂੰ ਵੀ ਐਨ ਕੱਲਾ ਕੱਲਾ ਲੱਗਾ, ਐਨ ਗਿੱਠ ਗਿੱਠ ਤੇ ਹੀ ਥਣ
ਗੋਟ ਗੋਟ ਦਾ ਥਾਂ ਲਾ ਜੂਗੀ ਜਿੰਦੀ,
ਮੈਂ ਨਾ ਚੋਟੀ ਸਿੰਗੀ ਦਾ ਮਾਲਿਆ ਤੇ
ਲੱਗਾ ਇਹਦੇ ਵੀ।
ਜਦੋਂ ਕੱਟੀ ਥੱਲੇ ਬਣੂਗੀ ਨਾ, ਗੋਟ ਗੋਟ ਤੇ ਥਾਂ
ਹਾਂਜੀ ਹਾਂਜੀ,
ਅਜੇ ਕੋਈ ਥਣਾ ਚ ਨਹੀਂ ਆ।
ਲਾਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਬਹੁਤ ਜ਼ਿਆਦਾ ਵਾ ਤੇ ਇਹ ਵੀ HF ਗਾਵਾਂ ਵਾਂਗੂ ਹਵਾਨਾ ਬਣਾ ਜਾਣਾ ਇਹਨੇ ਵੀ। ਤੇ ਇਹ ਬਾਈ ਕਿੰਨੇ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ 18 ਕਿਲੋ ਤੋਂ ਘੱਟ ਨਹੀਂ ਚਵਾਊਗੀ, ਜ਼ਿਆਦਾ ਨਹੀਂ।
ਅੱਛਾ ਜੀ,
ਆਪਾਂ ਆਂਦੇ ਨਾਰਮਲ ਸੇਵਾ ਵੀ ਵੀਰ ਦੀ ਹੋਈ ਨਾ, 15-16 ਕਿਤੇ ਗਿਆ ਹੀ ਨਹੀਂ ਤੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਕੋਈ ਸੇਵਾ ਵਾਲਾ ਲੈ ਗਿਆ ਵੀਰ ਜੀ, ਬੜੇ ਬੜੇ ਤਾਂ ਵੀਰ ਭਰਾ ਬੈਠੇ ਆ ਸੇਵਾ ਵਾਲੇ।
ਹਾਂਜੀ
ਆ ਮੀਣੀ ਝੋਟੀ ਆਪਾਂ ਥੋੜੇ ਕੁ ਦਿਨ ਹੋਏ ਵੀਡੀਓ 'ਚ ਨਹੀਂ ਪਾਈ, ਉਹ ਗਈ ਆ ਇੱਥੇ ਆ ਬਰਲਾਡੇ ਦੇ ਲਾਗੇ ਝੋਟੀ, ਮਾਨਸੇ ਬਠਿੰਡੇ ਰੋਡ ਤੇ।
ਹਾਂਜੀ ਹਾਂਜੀ ਭਾਈ। ਅੱਛਾ, ਠੀਕ ਆ।
ਤੇ ਉਹ ਹਿਸਾਬ ਲਾ ਲਓ ਵੀ ਝੋਟੀ ਜਾ ਕੇ ਵੀਰ ਨੇ ਚੰਗੀ ਸੇਵਾ ਕੀਤੀ ਤੇ ਸੂਪੀ ਆ ਝੋਟੀ, ਤੇ ਚੰਗੀ ਰਾਜੀ ਕਰਤੀ ਆ ਵੀਰ ਨੇ ਝੋਟੀ।
ਹਾਂਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਆ।
ਸੇਵਾ ਬੜੀ, ਚਾਰ ਚੂਰ ਖਾਂਦੀ ਝੋਟੀ।
ਦੁੱਧ ਫਿਰ ਉਹਨਾਂ ਹੀ ਦੇਣਾ ਜਿੰਨਾ ਸੇਵਾ ਹੁੰਦੀ ਹੈ।
ਹਾਂਜੀ, ਮੈਂ ਨਾ ਵੇਖੋ ਬਿਊਟੀ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਫੂਸ ਬਹੁਤ ਹੀ ਚੰਗਾ ਆ ਗਿਆ।
ਹਾਂਜੀ ਹਾਂਜੀ ਹਾਂਜੀ,
ਤੇ ਇਹਦਾ ਮੁੱਲ, ਇਹਦਾ ਵੀ ਫੋਨ ਤੇ ਹੀ?
ਇਹਦਾ ਵੀ ਫੋਨ ਤੇ ਕਰ ਲਾਂਗੇ, ਕਿਉਂ ਵੀ ਜੋੜਾ ਹੀ ਕੋ ਲੈ ਜਾਊਗਾ, ਦੂਰ ਨੇੜੇ ਜਾਣੀਆਂ ਹੁੰਦੀਆਂ, 10-10 ਹਜ਼ਾਰ ਕਿਰਾਏ ਚੜ੍ਹਨੇ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਦੋਵਾਂ ਦਾ ਜਿਹੜਾ ਰੇਟ ਆ ਜਿਹੜਾ ਫੋਨ ਤੇ ਬਾਈ ਕਹਿੰਦਾ ਕਿ ਕਰਾਂਗੇ।
ਹਾਂਜੀ, ਮੈਂ ਨਾ ਵੇਖੋ ਵੀਰ ਜੀ, ਲੇਵਾ ਬਸ ਤੁਸੀਂ ਵਿਖਾ ਦਿਓ ਮਾੜਾ ਜਿਹਾ ਲਾਗੇ ਤੋਂ ਹੁਣ।
ਤੇ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣ ਥੁਣ ਜਿਹੜਾ ਬਹੁਤ ਹੀ।
ਆ ਵੇਖੋ, ਹਜੇ ਕੋਈ ਥਣਾ 'ਚ ਨਹੀਂ ਝੋਟੀ ਆ। ਵੇਖੋ, ਆ ਵੇਲੋ, ਥਣਾ 'ਚ ਹੈਗਾ ਕਿਤੇ ਕੋਈ ਵੀ?
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹਜੇ ਕੋਈ ਸ਼ਹਿਦ ਆਉਂਦਾ, ਖੱਟਾ ਸ਼ਹਿਦ ਆਉਂਦਾ।
ਠੀਕ ਹੈ, ਠੀਕ ਹੈ। ਤੇ ਆ ਜਾਓ ਬਾਈ, ਹੁਣ ਕੱਟੀ ਵਿਖਾਈਏ ਆਪਾਂ ਤੁਹਾਨੂੰ। ਬਾਈ ਇਹ ਕਿੰਨੇ ਕੁ ਚਿਰ ਦੀ ਹੋ ਗਈ?
ਹਾਂ, ਇਹ ਖੀਰੀ ਕੱਟੀ ਆ ਵੀਰ ਜੀ, ਇਹ 12 ਮਹੀਨਿਆਂ ਦੀ ਕੱਟੀ ਹੋਈ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹ ਵੀ ਡੇਅਰੀ ਵਾਲੇ ਕੋਲ ਲਈਆਂ ਆਪਾਂ 4 ਕੱਟੀਆਂ। ਇਹ ਵੀਰ ਜੀ ਉਹਨੇ ਸਾਨੂੰ ਸਾਰੀਆਂ ਕੱਟੀਆਂ, ਉਹ ਇੱਕ ਆ ਦੱਸੀ ਅਰਜਨ ਕੁੰਗੜ ਦੀ ਕੱਟੀ ਤੇ 3 ਕੱਟੀਆਂ M29 ਦੀਆਂ ਦੱਸੀਆਂ।
ਅੱਛਾ ਜੀ,
ਅੱਗੋਂ ਕੋ ਆਪਣੀ ਸਮਝਣਾ ਵੇਖ ਲੈ ਕਿਹਦੀ ਐ, M29 ਦੀ ਆ, 31 ਦੀ, ਉਹ ਆਪਣੀ ਸਮਝਣਾ ਵੇਖ ਲੈ।
ਅੱਛਾ,
ਹੂੰ
ਠੀਕ ਹੈ, ਠੀਕ ਹੈ,
ਹਾਂਜੀ, ਆਪਾਂ ਐਵੇਂ ਭਾਜੀ ਆਪਾਂ ਕਿਹੜੇ ਵੀ ਆਪ ਟੀਕਾ ਭਰਾਇਆ ਵਾ।
ਹੂੰ
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਮੈਂ ਨਾ ਵੇਖੋ ਲਬੋਚੜ ਕੱਟੀ ਧੁੰਨ ਵਾਲੀ ਆ।
ਲਓ ਬਈ, ਝੋਲੀ ਝਾਲੀ ਜਿਹੜੀ ਦਿਖਾਉਂਦੇ ਆਪਾਂ। ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਇਹਨੂੰ ਵੀ ਚੰਗਾ
ਹੂੰ ਠੀਕ ਹੈ।
ਆ ਮੈਂ ਨਾ ਧੁੰਨ ਵਾਲੀ ਆ, ਵੇਖੋ ਧੁੰਨ ਵੀਰ ਜੀ ਹਾਰੀ ਸਾਰੀ ਕੱਟੀ ਨੂੰ ਨਹੀਂ ਲੱਗਦਾ, ਵੇਖੋ ਧੁੰਨ।
ਲੱਗਾ ਵਾ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਧੁੰਨ ਧੰਨ ਵੀ ਥੱਲੇ ਲੱਗਾ ਜੇ
ਖੋਲੋ।
ਤੇ ਸਿੰਗੀ ਵੇਖੋ ਨਿੱਕੀ ਨਿੱਕੀ ਆ, ਵੇਖੋ ਵੀਰ ਜੀ ਸਿੰਗੀ ਹੁਣੇ ਮੋੜਨ ਲੱਗ ਪਈ, ਨਿੱਕੀ ਨਿੱਕੀ ਸਿੰਗੀ ਲੱਗੀ, ਜੈਡ ਬਲੈਕ ਆ।
ਤੇ ਜੈਡ ਬਲੈਕ ਆ ਗਈ ਆ। ਸਹੀ ਗੱਲ ਹੈ, ਸਹੀ।
ਵੱਡੀ ਵੀਰ ਜੀ ਕੱਟੀ, ਪਲੀ ਬੜੀ ਆ, ਜੰਮੀ ਪਲੀ ਆ ਕੱਟੀ।
ਹਾਈ ਖੀਰੀ ਹੈ ਕੱਟੀ।
ਲਓ ਬਾਈ ਜੀ, ਖੀਰੀ ਜੇ ਮੂੰਹੋਂ ਵੀ ਹਜੇ ਤੇ ਜੈਡ ਬਲੈਕ ਆ
ਖੀਰੀ ਮਾੜੀ ਵਿਖਾ ਦਿੰਦਾ।
ਉਮਰ 1 ਸਾਲ।
ਤੇ ਆ ਇਹਨੂੰ 12 ਕੁ ਮਹੀਨੇ ਦੇ ਆਸ-ਪਾਸ ਜਿਹੜਾ ਇਹਨੂੰ ਹਜੇ ਹੋਇਆ ਟਾਈਮ।
ਸਾਲ ਤੋਂ ਕੋਈ 5-10 ਦਿਨ ਜਾਂ ਉੱਤੇ ਹੋਏ ਹੋਣਗੇ ਜਾਂ ਠਾਂ ਹੋਏ ਹੋਣਗੇ।
ਤੇ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ। ਠੀਕ ਹੈ, ਠੀਕ ਹੈ ਜੀ।
ਦੁੱਧ ਦੀ ਪਲੀ ਆ ਕੱਟੀ, ਆਹ ਵੇਖੋ ਜੰਮੀ ਪਲੀ ਕਿੰਨੀ ਆ। ਸਾਡੇ ਕੋਲ ਥੋੜੇ ਆ ਕੇ ਪੱਠੇ ਪੁੱਠੇ ਵੀ ਅਜੇ ਘੱਟ ਖਾਦੇ ਜੀ ਨਹੀਂ ਨਾ, ਤੁਹਾਨੂੰ ਪਤਾ ਡੰਗਰ ਲਾਉਂਦਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਦੰਦ ਮਾੜੇ ਚੈੱਕ ਕਰਾ ਦਈਏ।
ਕਰਾ ਦੋ, ਕਰਾ ਦੋ। ਲਓ ਕਰਮ ਵਾਲੀਏ, ਨਵੇਂ ਹੱਥ ਪਾਓ।
ਆਹ ਵੇਖੋ ਵੀਰ ਜੀ, ਖੀਰੀ ਆ,
ਖੀਰੀ ਹੈ ਜੀ।
ਠੀਕ ਹੈ ਜੀ, ਲਓ ਜੀ ਖੀਰੀ ਜੀ।
ਖੀਰੀ ਕੱਟੀ ਦਾ ਫਾਇਦਾ ਵਾ ਤੁਹਾਨੂੰ ਪਤਾ ਜੇ ਮੰਨ ਲਓ।
ਸਾਹਮਣੇ ਹੋਵੇ।
ਹਾਂਜੀ,
ਤੇ ਬਾਕੀ ਵੀਰ ਭਰਾ ਕੋਈ ਉਹੀ ਫੋਨ ਲਾਵੇ ਜਿਹਨੇ ਘਰ ਸਾਂਭਣੀ ਆ।
ਆਹ ਉਹ ਵੀ ਗੱਲ ਠੀਕ ਹੈ।
ਇਹ ਤਾਂ ਦੋ ਬੋਰੀਆਂ ਖਾ ਗਈ ਵੰਡਤੀਆਂ ਤੇ ਝੋਟੀ ਬਣ ਜਾਣੀ ਆ।
ਬਣ ਗਈ ਆ ਕਿ?
ਹਾਂਜੀ ਹਾਂਜੀ।
ਹਾਂ,
ਇਹ ਵੀਰ ਜੀ ਗਰੋਵਰ ਫੀਡ ਪੈ ਗਈ ਨਾ ਇਹਨੂੰ, ਦੋ ਗਰੋਵਰ ਫੀਡ ਪੈ ਗਈਆਂ ਤੇ ਤੁਹਾਨੂੰ ਪਤਾ ਇਹਨੇ ਉਦਾਂ 2 ਮਹੀਨਿਆਂ ਨੂੰ ਬਣ ਜਾਣਾ ਆ।
ਤਿਆਰ ਹੀ ਆ ਭੈਣਾ। ਹਾਂਜੀ। ਚੰਗੀ ਤਿਆਰ ਹੋ ਜਾਣਾ।
2 ਮਹੀਨਿਆਂ ਨੂੰ ਮੈਂ ਨਾ ਬਣ ਜੂਗੀ ਕੱਟੀ।
ਹਾਂਜੀ ਹਾਂਜੀ।
ਬਾਕੀ ਠੰਡੀ ਬੜੀ ਕੱਟੀ ਆ, ਵੇਖੋ ਪਲੀ ਕੰਜ ਆ, ਜੰਮੀ ਪਲੀ ਆ ਪੂਰੀ।
ਠੀਕ ਹੈ, ਠੀਕ ਹੈ ਜੀ।
ਕੱਟੀ ਵੀ ਤੇ ਜਿਹੜੀ ਵੀ ਕੰਜ ਲਿਆਉਣੀ ਆ ਨਾ
ਸਿਰਾਈ
ਹਾਂਜੀ ਹਾਂਜੀ।
ਅਸੀਂ ਲਿਆਉਣੀ ਆ ਸਰਾ ਵੇਖ ਕੇ ਵੀ ਜਾਤ ਨਸਲ ਵਾਲੀ, ਠੀਕ ਆ ਕਿ ਨਹੀਂ ਗੱਲ?
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਇਹ ਚਾਰ ਕੱਟੀਆਂ ਆਈਆਂ ਅਸੀਂ, ਇਹ ਕਹੇ ਵੀਰ ਭਰਾ ਨੂੰ ਅਸੀਂ ਪਾਤੀ ਵੀਡੀਓ ਉਦਾਂ ਹੀ ਉਹਨਾਂ ਦੀ, ਉਹ ਤਿੰਨ ਉਦਾਂ ਹੀ ਲੈ ਗਏ।
ਬਿਲਕੁਲ ਸਹੀ ਗੱਲ। ਹਾਂਜੀ। ਅੱਛਾ।
ਠੀਕ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਪਿੰਡ ਤੇ ਦੋ ਹੋਰ ਕਿਤੇ ਗਈਆਂ।
ਇੱਕ ਪਿੰਡ ਦੇ ਦਿੱਤੀ ਇੱਥੇ ਲਾਗੇ।
ਇਹਦਾ ਬਾਈ ਮੁੱਲ ਕਰਨਾ ਵੀ ਇਹਦਾ ਵੀ।
ਇਹਦਾ ਮੁੱਲ ਵੀ ਇੱਥੇ ਕਰ ਦਈਏ, ਕੋਈ ਨਹੀਂ ਵੀਡੀਓ ਤੇ।
ਕਰ ਦੋਗੇ?
ਆਹ ਵੇਖੋ ਸਿੰਗੀ ਵੇਖੋ ਵੀ ਜਿੰਨੀ ਕੀ ਨਿੱਕੀ ਲੱਗੀ ਇਹਦੀ।
ਹੈ ਗੱਲ।
ਆਹ ਵੇਖੋ ਅਜੇ ਪੂਰੀ ਮਿਲਣੀ ਆ ਸਿੰਗੀ।
ਠੀਕ ਹੈ, ਠੀਕ ਹੈ, ਠੀਕ ਹੈ। ਸਹੀ ਹੈ ਜੀ।
ਹਾਂਜੀ,
ਕੁੰਡੀ ਹੋਊਗੀ ਪੂਰੀ।
ਕੀ ਰੇਟ ਇਹਦਾ ਫਿਰ?
ਰੇਟ ਇਹਦਾ ਜਾਇਜ਼ ਹੀ ਆ।
ਕਿੰਨਾ ਕੁ?
ਜੇ ਤਾਂ ਤੁਸੀਂ ਵੀ ਸਿਆਣੇ ਜੇ ਵੀ ਦੋ ਬੋਰੀਆਂ ਫੀਡ ਦੀਆਂ ਖਵਾ ਦਈਏ, 3000 ਰੁਪਇਆ ਖਵਾਉਣਾ ਪੈਣਾ, ਬਣ ਗਈ ਜਿੱਥੇ ਮਰਜ਼ੀ ਕਿਸੇ ਨੂੰ ਗੱਭਣ ਕਰਕੇ ਦੇ ਦਈਦੀ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀਏ, 30 ਦੀ ਦੇ ਦਈਏ,
ਨਹੀਂ ਕਰਦੀ ਜਾਂਦਾ।
28,000 ਦੀ ਦੇ ਦਈਏ।
ਉਹ ਛੱਡ ਦਈਏ।
ਤੁਸੀਂ ਛਡਾ ਲਓ ਵੀਰ ਜੀ, ਤੁਹਾਨੂੰ ਥੋੜਾ ਮੋੜਨਾ ਦੱਸੋ।
ਛੱਡ ਦਈਏ 1000 ਹੋਰ।
ਚਲੋ ਵੀਰ ਜੀ 27 ਦੀ ਦੇ ਦਾਂਗੇ।
ਠੀਕ ਹੈ, ਲਓ ਜੀ 27,000 ਦੀ।
ਬਾਕੀ ਛੋਟ ਹੀ ਹੋ ਗਈ ਵੀਰ ਜੀ ਵਿੱਚੋਂ, ਬਾਕੀ ਪਲੀ ਜੁੜੀ ਕੱਟੀ।
ਤੇ ਬਾਕੀ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਕਿਸੇ ਦਿਨ ਨੂੰ ਚੰਗੀ
ਹਾਂ,
ਚਲੋ ਕੋਈ ਨਹੀਂ, ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਕੋਈ ਦੂਰੋਂ ਨੇੜਿਓਂ ਆ ਜਾਂਦਾ, ਕੋਈ ਜ਼ਰੂਰਤ ਨਹੀਂ ਵੀ ਆਪਾਂ 26 27
ਕਰਮ ਵਾਲੀ ਝੋਟੀ।
ਕੱਟੀਆਂ ਦੀ ਵੀਰ ਜੀ ਡਿਮਾਂਡ
ਹਜ਼ਾਰ
ਹਾਂਜੀ ਹਾਂਜੀ
ਬੜੀ ਆਪਣੀ।
ਰੁਪਈਆ ਲੈਣਾ ਵਾ, ਕੋਈ ਗੱਲ
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਵੀਰ ਭਰਾ ਰਿਸਪੌਂਸ ਦੇਣ ਕੱਟੀਆਂ ਦਾ ਵੀ, ਕੱਟੀਆਂ ਵੀ ਕੋਈ ਨਹੀਂ ਆਪਾਂ ਲਿਆ ਕੇ ਦਿਆ ਕਰਾਂਗੇ ਵੀਰਾਂ ਨੂੰ।
ਨਹੀਂ ਆ। ਪੈਸੇ ਤੇ ਹਾਂਜੀ ਆਉਂਦੇ ਜਾਂਦੇ ਰਹਿੰਦੇ, ਪੈਸੇ ਦੀ
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਬਿਲਕੁਲ
ਹਾਂਜੀ ਹਾਂਜੀ
ਕਿਹੜੀ ਗੱਲ ਆ ਹਨਾ,
ਸਹੀ ਗੱਲ ਹੈ ਜੀ,
ਹਾਂਜੀ ਹਾਂਜੀ
ਪੈਸਾ ਨਹੀਂ, ਅਸੀਂ ਭੈਣ ਭਰਾ ਦੇ ਹੈਗੇ ਆ, ਪਿਆਰ ਦੇ ਭੁੱਖੇ।
ਬਿਲਕੁਲ ਜੀ।
ਠੀਕ ਹੈ ਜੀ।
ਸਹੀ ਗੱਲ ਹੈ। ਲਓ ਜੀ ਪ੍ਰੇਮ ਭਾਜੀ ਹੈਗੇ ਪ੍ਰੇਮ ਦੇ ਹੀ ਭੁੱਖੇ ਤੇ
ਹਾਂ,
ਹਾਂ।
ਪੈਸੇ ਪੂਸੇ ਦਾ ਉਹਨਾਂ ਨੂੰ ਨਹੀਂ ਹੈਗਾ ਜ਼ਿਆਦਾ ਲਾਲਚ।
ਹਾਂਜੀ ਹਾਂਜੀ।
ਬਿਲਕੁਲ ਜਿੱਥੇ ਸੌਦਾ ਬਣ ਗਿਆ।
ਲਾਲਚ ਨਹੀਂ ਵੀਰ ਜੀ। ਹੁਣ ਮੰਨ ਲਓ ਕੱਲ ਝੋਟੀਆਂ ਪਾਈਆਂ, 1000 1500 ਵੱਧ ਤੋਂ ਵੱਧ ਮੁਨਾਫਾ ਡੰਗਰ ਚੋਂ ਲਈਦਾ। ਅਗਲੇ ਨੂੰ ਦੱਸ ਕੇ ਇਹ ਨਹੀਂ ਪਿਛਲੇ ਘਰ ਵੀ ਕਿਸੇ ਵੀਰ ਨੂੰ ਘੱਲ ਦਾਂਗੇ ਜਿਹੜਾ ਕੋਈ ਆਖੇ ਗੱਪਾਂ ਮਾਰੀ
ਬਿਲਕੁਲ ਬਿਲਕੁਲ ਸਹੀ ਗੱਲ। ਨਹੀਂ ਇਹ ਸਿਫਤ ਸੁਣੀ ਦੀ ਆ ਵੀ ਇਹ।
ਜੇ ਵੀਰ ਜੀ ਲੱਖ
ਜਾਂਦੇ।
ਹਾਂਜੀ ਹਾਂਜੀ।
ਰੁਪਈਏ ਦੀ ਚੀਜ਼ ਆ, 2 ਲੱਖ ਰੁਪਈਆ ਮੰਗ ਜਾਣਾ, ਬੱਝੀਆਂ ਰਹਿਣੀਆਂ ਇੱਥੇ,
ਬੱਝੀਆਂ ਰਹਿਣੀਆਂ,
ਹੂੰ।
ਇੱਥੇ ਬੱਝੀਆਂ ਰਹਿਣੀਆਂ।
ਬੱਝੀਆਂ ਰਹਿਣੀਆਂ, ਬਿਲਕੁਲ ਸਹੀ ਗੱਲ ਹੈ।
ਹੁਣ ਕੱਲ ਤੁਸੀਂ ਵੀਡੀਓ ਪਾ ਕੇ ਗਏ, ਉਸ ਤਰ੍ਹਾਂ ਵੀ ਲੋਕਲ ਹੀ ਵਿਕਿਆ ਇੱਕ ਅੱਧਾ ਡੰਗਰਾਂ ਦਾ,
ਹਾਂਜੀ ਹਾਂਜੀ।
ਹੂੰ।
ਠੀਕ ਹੈ, ਜਿਹੜੀਆਂ ਤੁਸੀਂ ਪਾ ਕੇ ਉਹੀ ਵੇਖਿਆ ਮਾਲ ਸਾਰਾ।
ਹੂੰ।
ਤੇ ਜੇ ਅਸੀਂ ਮੁੱਲ ਇਹਨਾਂ ਦਾ ਕਰ ਛੱਡਾਂਗੇ 2-2 ਲੱਖ ਰੁਪਈਆ, ਕਿਸੇ ਨੇ ਲੈ ਥੋੜਾ ਜਾਣੀ ਆ,
ਸਹੀ ਗੱਲ, ਸਹੀ ਗੱਲ ਹੈ।
ਸਹੀ ਗੱਲ।
ਨਹੀਂ ਬਿਲਕੁਲ ਬਿਲਕੁਲ ਮਾਲ ਮੁੱਲ ਹੀ ਪਾਣਾ ਬਿਲਕੁਲ ਬਿਲਕੁਲ।
ਮਾਲ ਮੂਲ ਹੀ ਪੈਣਾ ਵਾ ਵੀਰ ਜੀ, ਠੀਕ ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ।
ਆਹ ਗੱਲ ਹੁੰਦੀ।
ਨਾਲੇ ਇੱਕ ਜ਼ਬਾਨ ਦਾ ਵੀ ਥੋੜਾ ਜਿਹਾ ਪੈ ਜਾਂਦਾ ਨਾ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਜ਼ਬਾਨ ਦਾ ਅਰਥ ਜਿਹੜਾ ਬੜੀ ਤਗੜੀ ਸ਼ੈ ਆ।
ਬਾਕੀ ਵੀਰ ਭਰਾ ਕੋਈ ਫੋਨ ਲਾਵੇ, ਜਿੰਨਾ ਵੱਧ ਤੋਂ ਵੱਧ ਮਾਣ ਹੋਊਗਾ ਕਰਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਭਾਜੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।